ਹੈਲੋ ਦੋਸਤੋ, ਗੁੱਡ ਮਾਰਨਿੰਗ। ਮਿਲਦੇ ਹਾਂ ਤੁਹਾਨੂੰ ਅੱਜ ਨਵੇਂ ਵਲੌਗ ਦੇ ਨਾਲ ਤੇ ਆਪਣੇ ਡੇਲੀ ਰੂਟੀਨ ਵਰਕ ਦੇ ਨਾਲ। ਲੋ ਜੀ, ਅੱਜ ਫੇਰ ਅਸੀਂ ਉੱਠੇ ਲੇਟ ਤੇ ਲੇਟ ਉੱਠਣ ਦੇ ਨਾਲ ਕੰਮ ਵੀ ਹੋ ਗਏ ਸਾਰੇ ਲੇਟ ਤੇ 9:15 ਹੋ ਗਿਆ ਤੇ ਹਜੇ ਮੇਰੀ ਡਸਟਿੰਗ ਵੀ ਪਈ ਆ, ਸਾਰਾ ਕੰਮ ਪਿਆ ਉਦਾਂ ਹੀ। ਤੇ ਗੁੱਡੂ ਹਜੇ ਕੰਬਲ 'ਚ ਹੀ ਵੜਿਆ ਵਾ।
ਫੋਨ ਚਲਾਉਂਦੀ ਆ।
ਫੋਨ ਚਲਾਉਂਦੀ ਪਈ ਆ। ਤੇ ਮਿੱਠੂ ਕੀਵੀ ਜਿਹੜੇ ਆ, ਉਹ ਵਿਚਾਰੇ ਦੇਖ ਲਓ ਸਵੇਰੇ ਉੱਠ ਕੇ ਬਹਿ ਜਾਂਦੇ ਆ। ਇਹ ਮੇਰਾ ਬਹੁਤ ਸਾਥ ਦਿੰਦੇ ਆ ਵਿਚਾਰੇ।
ਕੀਵੀ, ਓ ਕੀਵੀ।
ਕੀਵੀ ਤੇ ਮਿੱਠੂ ਗੁੱਡ ਬੱਚੇ ਆ।
ਮਿੱਠੂ ਤੇ ਨਹੀਂ ਆ ਗੁੱਡ ਬੱਚਾ।
ਮਿੱਠੂ ਵੀ ਗੁੱਡ ਬੱਚਾ ਹੈ।
ਮਿੱਠੂ ਦੰਦੀਆਂ ਭੋਰਦਾ ਵਾ।
ਮਿੱਠੂ ਨੋਨਾ।
ਮਿੱਠੂ ਦੰਦੀਆਂ ਭੋਰਦਾ ਵਾ।
ਮੰਮਾ ਦੇ ਨਹੀਂ ਭੋਰਦੇ, ਦੇਖ ਲੈ। ਮਿੱਠੂ ਨੋਨਾ ਹੈ, ਨੋਨਾ। ਲੋ ਦੋਸਤੋ, ਅੱਜ ਮੈਂ ਕੱਲੀ ਖਾ ਰਹੀ ਹਾਂ ਖਾਣਾ। ਉਹਦਾ ਰੀਜ਼ਨ ਇਹ ਹੈ ਕਿ ਹਜੇ ਨਾ ਨਿੰਦਰ ਆਈ ਹੈ ਤੇ ਨਾ ਸ਼ੱਬੋ ਆਈ ਹੈ ਤੇ ਉਹਨਾਂ ਨੇ ਆਣਾ ਅੱਜ ਲੇਟ। ਤੇ ਇੱਧਰ ਗਗਨ ਜੀ ਨੇ, ਇਹ ਵੀ ਪਹਿਲਾਂ ਹੀ ਖਾ ਕੇ ਬੈਠ ਗਏ ਸੀ, ਇਹਨਾਂ ਨੇ ਵੀ ਨਹੀਂ ਅੱਜ ਮੇਰੀ ਵੇਟ ਕੀਤੀ।
ਨਹੀਂ, ਨਾਲ ਕਰ ਬਰਾਬਰ। ਮੈਂ ਅੱਜ ਸਪੀਡ ਤੇਜ਼ ਕਰ ਲਈ।
ਅੱਛਾ। ਹੁਣ ਅਸੀਂ ਕਰ ਰਹੇ ਹਾਂ ਘਰ ਦੇ ਕੰਮ ਸ਼ੁਰੂ। ਬਰਤਨਾਂ ਦੀ ਸਿੰਕ ਭਰੀ ਆ ਤੇ ਕੱਪੜਿਆਂ ਦਾ ਢੇਰ ਲੱਗਾ ਵਾ ਤੇ ਬਾਕੀ ਸਫਾਈਆਂ ਕਰਨ ਵਾਲੀਆਂ। ਤੇ ਹੁਣ ਮੈਂ ਤੇ ਸ਼ੱਬੋ ਲੱਗੇ ਆਂ ਫਟਾਫਟ ਨਿਪਟਾਉਣ ਆਪਣੇ ਕੰਮ। ਲੋ ਜੀ, ਅੱਜ ਅਸੀਂ ਵੀ ਲੈ ਰਹੇ ਹਾਂ ਪੂਰਾ ਪੂਰਾ ਸਨ ਬਾਥ ਤੇ ਅੱਜ ਆਪਾਂ ਸਾਰੀ ਫੈਮਿਲੀ ਜਿਹੜੀ ਆ ਉੱਪਰ ਬੈਠ ਕੇ ਖਾ ਰਹੇ ਹਾਂ ਗਾਵੇ। ਤੇ ਹੋਰ ਕੀ ਖਾ ਰਹੇ ਹੋ? ਔਰੇਂਜ। ਤੇ ਜਿਹੜੇ ਸਾਡੇ ਡਰਾਈਵਰ ਸਾਹਿਬ ਨੇ, ਉਹ ਸਾਨੂੰ ਛਿੱਲ ਛਿੱਲ ਕੇ, ਕੱਟ ਕੱਟ ਕੇ ਫਰੂਟ ਦਿੰਦੇ ਪਏ ਆ।
ਡਰਾਈਵਰ ਸਾਹਿਬ, ਇੱਧਰ ਦੇਖੋ ਨਾ।
ਤੇ ਇੱਧਰ ਸਾਡੇ ਮਿੱਠੂ ਕੀਵੀ ਨੇ, ਉਹ ਵੀ ਪੂਰਾ ਧੁੱਪ ਦਾ ਨਜ਼ਾਰਾ ਲੈ ਰਹੇ ਆ ਤੇ ਹੁਣ ਖਾਣਗੇ ਮਿੱਠੂ ਕੀਵੀ ਔਰੇਂਜ।
ਗਾਵਾ ਖਾ ਲਿਆ ਇਹਨਾਂ ਨੇ।
ਹਾਂ, ਮਿੱਠੂ ਲੋ।
ਗਾਵੇ।
ਕੀ?
ਆ ਦੇਖੋ ਕ੍ਰਿਸ਼।
ਕੀ?
ਗਾਵੇ, ਲੋਕਾਂ ਦਾ ਗਵਾਵਾ ਤੇ ਇਹਨਾਂ ਦੇ ਗਾਵੇ।
ਗਾਵੇ ਨਹੀਂ, ਗੁਆਵਾ ਹੀ ਕਿਹਾ ਮੈਂ ਵੀ।
ਕ੍ਰਿਸ਼, ਲੋ ਕੀਵੀ, ਖਾਓ, ਖਾਓ, ਖਾਓ।
ਲੋ ਜੀ, ਗੁੱਗੂ ਹੁਣ ਚੱਲੀ ਆ ਟਿਊਸ਼ਨ। ਕਿੰਨੇ ਵਜੇ ਆਣਾ ਵਾਪਸ?
ਟਾਈਮ ਤੇ ਉਹੀ ਤੇ ਜਿੰਨੇ ਤੇ ਪਹਿਲੇ ਤੇ ਆਂਦੇ ਹੋ।
ਉਹ ਇੱਥੇ ਟਾਈਮ ਤੇ ਫਿਰ ਅਸੀਂ ਨਾ ਲੈਣ ਆਈਏ ਤੈਨੂੰ?
ਤੁਸੀਂ ਲੈਣ ਆਣਾ।
ਕਿਉਂਕਿ ਤੂੰ ਤੇ ਟਾਈਮ ਤੇ ਆਣਾ ਵਾ।
ਤੇ ਜਿੰਨੇ ਟਾਈਮ ਤੇ ਮੈਂ ਅੱਗੇ ਆਨੀ, ਉਹੀ ਟਾਈਮ ਤੇ ਆਣਾ।
ਗੱਲ ਨਹੀਂ ਸਮਝੀ ਤੂੰ। ਕੱਲ੍ਹ ਰਾਤੀ ਗਿਆ ਸੀ।
ਚੁੱਪ।
ਹੈਂ?
ਚੁੱਪ।
ਉਹ ਜਿਵੇਂ ਕਿ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਸੀਗੀ ਕਿ ਵਿਆਹ ਆ ਗਿਆ ਭਤੀਜੇ ਦਾ, ਤੇ ਅੱਜ ਉਹਨਾਂ ਦੀ ਹੈਗੀ ਆ haldi di ਰਸਮ, ਤੇ ਮੈਂ ਤੇ ਪਹੁੰਚ ਚੁੱਕਿਆ ਤੇ ਬਾਕੀ ਪਰਿਵਾਰ ਜਿਹੜਾ ਉਹ ਥੋੜ੍ਹਾ ਬਾਅਦ ਚ ਆਏਗਾ। ਪਿੱਛੇ ਕੰਮ ਰੈਡੀ ਹੈ ਜੀ, ਤੇ ਹੁਣ ਤੁਹਾਨੂੰ ਆਪਾਂ ਨਾਲ ਦੀ ਨਾਲ ਦਿਖਾਵਾਂਗੇ ਕਿਵੇਂ haldi di ਰਸਮ ਚੱਲਦੀ ਆ ਤੇ ਹੋਰ ਸਾਰੇ ਜਿਹੜੇ ਹੈਗੇ ਆ ਰਸਮਾਂ ਰਿਵਾਜ ਉਹ ਚੱਲਦੇ ਨੇ। ਤੇ ਲਖਵਿੰਦਰ ਭਾਈ ਜੀ, ਨਾਜਰ ਸਾਹਿਬ, ਇਹ ਇੱਧਰ ਤਿਆਰੀਆਂ ਪੂਰੀਆਂ ਘਰ ਹੋ ਗਈਆਂ ਨੇ ਰੈਡੀ।
ਇਹ ਆ ਗਏ ਸਾਡੇ ਤਹਿਸੀਲਦਾਰ ਸਾਹਿਬ, ਵੱਡੇ ਭਾਜੀ।
ਲੋ ਜੀ, ਹੁਣ ਅਸੀਂ ਜਾ ਰਹੇ ਹਾਂ ਵਿਆਹ Wale ਘਰ ਤੇ ਉੱਥੇ ਹੈਗਾ ਅੱਜ haldi di ਰਸਮ।
ਹਲਦੀ ਦੇ ਸ਼ਗਨ ਦੇ।
ਤੇ ਮੈਂ ਥੋੜਾ ਜਿਹਾ ਪ੍ਰੋਗਰਾਮ ਜਿਹੜਾ ਨਾ ਉਹ ਡਾਮਾਡੋਲ ਹੋ ਰਿਹਾ ਸੀਗਾ, ਪਰ ਫਿਰ ਵੀ ਚਲੋ ਭਾਜੀ ਉਹਨਾਂ ਨੇ ਫੋਨ ਵਗੈਰਾ ਆਇਆ ਤੇ ਫਿਰ ਹੁਣ ਜਲਦੀ ਜਲਦੀ 'ਚ ਤਿਆਰ ਹੋ ਕੇ ਨਿਕਲਣਾ ਪਿਆ ਵਾ। ਤੇ ਚਲੋ ਮਿਲਦੇ ਆ ਤੁਹਾਨੂੰ ਹੁਣ ਵਿਆਹ Wale ਘਰ ਜਾ ਕੇ, ਬਸ ਰਸਤੇ 'ਚ ਹੀ ਆ, ਪਹੁੰਚਣ ਵਾਲੇ ਆ।
ਕਰ ਲਓ, ਕਰ ਲਓ, ਕੋਈ ਗੱਲ ਨੀ। ਫਿਰ ਲਾਗੇ ਲਾਗੇ ਹੋ ਗਿਆ ਨਾ। ਦਿਓ ਹੁਣ ਇੰਟਰੋਡਕਸ਼ਨ।
ਤੁਸੀਂ ਚਾਚੀ ਦੱਸਣਾ, ਮੈਨੂੰ ਤਾਂ ਪਤਾ ਨਹੀਂ।
ਕੀ ਕਵਾਂ, ਛੋਟਾ ਭਤੀਜਾ ਕਿ ਵੱਡਾ ਭਤੀਜਾ? ਪਹਿਲਾਂ ਇਹ ਦੱਸੋ, ਇਹ ਡਿਸਾਈਡ ਕਰ ਲਓ।
ਉਹ ਬੈਠੇ ਉਧਰ। ਅਸੀਂ ਤੇ ਭਰਾ ਚਾਹ ਪੀ ਲਈ ਇਕੱਠਿਆਂ, ਤੁਸੀਂ ਪਿੱਛੇ ਰਹਿ ਗਏ ਸੀ। ਚਾਚੀ, ਤੁਸੀਂ ਨਹੀਂ ਚਾਹ ਪੀਤੀ? ਪੀਣੀ ਨਹੀਂ?
ਚਾਹ ਤੇ ਦੇਣੀ।
ਵਿਆਹ ਵਾਲਾ ਮੁੰਡਾ ਪੂਰੀ ਸਰਵਿਸ ਕਰਦੇ।
ਕੌਣ ਆਈ ਆ? ਦੇ ਦੇ।
ਓ ਪਿੱਛੇ ਦੇ ਲੋਕੀ ਗਏ। ਉਹ ਕਿੱਥੇ ਚਲ ਗਈ ਪ੍ਰਿਆ?
ਪਾ ਦੇ ਇੱਥੋਂ ਪਾ। ਪ੍ਰਿਆ, ਇੱਥੇ ਦੋ ਪਲੇਟਾਂ ਪਾ ਕੇ ਦੇ, ਥੱਲੇ ਭੇਜ। ਨਿਕਲ ਨੂੰ ਦੇ ਆ ਥੱਲੇ, ਦੋ ਜਣੀਆਂ ਆਈਆਂ।
ਧਾਰੀਵਾਲ ਵਾਲੇ ਸਰਜੀਤ ਭਰਜਾਈ ਹੋਣੀ, ਜੋਤੀ ਭਾਬੀ, ਭਾਬੀ ਕੇ ਚਾਚੀ, ਭਤੀਜੀ।
ਭਤੀਜੀ ਵੀ ਨਹੀਂ।
ਜੋਤੀ।
ਜੋਤੀ। ਸਨਮ ਭਈਆ ਤੇ ਨਾਲ ਤਾਊ ਜੀ।
ਦੇਖੋ ਜੀ, ਹਲਦੀ ਦੇ ਪ੍ਰੋਗਰਾਮ ਦੇ ਨਾਲ ਅੱਜ ਟਫੀ ਦੀ ਵੀ ਪੂਰੀ ਤਿਆਰੀ ਹੋ ਰਹੀ ਹੈ।
ਮੈਂ ਇੱਥੋਂ
ਟਫੀ ਨੂੰ ਕੋਟ ਪਹਿਨਾਇਆ ਜਾ ਰਿਹਾ, ਸ਼ਾਦੀ ਹੋਈ ਨਹੀਂ ਇਹਦੀ ਵੀ। ਓਏ, ਆਰਾਮ ਨਾਲ ਪਵਾ।
ਟਫੀ ਤੇ ਹੋ ਗਿਆ ਜੀ ਰੈਡੀ, ਟਫੀ ਹੋ ਗਿਆ ਰੈਡੀ। ਚੱਲ ਉੱਠ। ਚੱਲ ਚੱਲ, ਗੇੜੀ ਲਾ ਗਿਆ। ਸੈੱਟ ਹੋਣ ਤੇਰੇ ਕੱਪੜੇ।
ਯਾਰ ਇਹ ਟੌਰ।
ਟੌਰ?
ਸਾਡਾ ਕੀ ਟੌਰ ਆ, ਅਸੀਂ ਲਾ ਦਈਏ ਮਾਹੀਆਂ ਵਾ। ਅਸੀਂ ਤਾਂ ਆਪਣੀ ਉੱਤੀਆਂ ਲਾ ਹੀ ਦਈਏ।
ਫਿਟਨੈਸ ਪੂਰੀ ਹੋ ਗਈ, ਫਿਟਨੈਸ। ਓਏ, ਅੱਗੇ ਪਾਸਿਓਂ ਟਾਈਟ ਤੇ ਨਹੀਂ?
ਨਕਲ ਆ ਕਿੱਥੋਂ ਲਿਆਂਦਾ ਸੀ?
ਲੋ ਜੀ, ਫੁੱਫੜ ਹੋਣੀ ਆ ਗਏ ਜੇ ਘਰ। ਗੁੱਗੂ, ਤੇਰੇ ਹੋ ਗਏ ਵਾਲ ਸਟ੍ਰੇਟ? ਖੁਸ਼ ਆ ਹੁਣ?
ਹੋਰ।
ਕਿੰਨਾ ਜ਼ਿਆਦਾ ਨਾ ਲਾ, ਫਿਰ ਰੋੜਕਾਂ ਪੈ ਜਾਣਗੀਆਂ।
ਆ ਇੱਧਰ ਭੂਆ ਹੋਣੀ ਬੈਠੇ ਆ।
ਕੌਣ?
ਤੁਸੀਂ ਲੇਟ ਕਿਉਂ ਹੋ ਗਏ? ਨਹੀਂ ਨਹੀਂ, ਏਦਾਂ ਨਹੀਂ ਕਰਨੀ। ਹੁਣ ਦੱਸੋ, ਲੇਟ ਕਿਉਂ ਹੋ ਗਏ?
ਅਸੀਂ ਲੇਟ ਹੋ ਗਏ ਕਿਉਂਕਿ ਸਰਦਾਰ ਜੀ ਡਿਊਟੀ ਤੇ ਗਏ ਸੀ।
ਨੀਲਮ ਭੂਆ, ਤੁਸੀਂ ਕਿਉਂ ਲੇਟ ਹੋਏ?
ਮੇਰੇ ਸਾਥੀ ਨਾਲ ਲਾਉਣ ਵਾਲੇ ਲੇਟ ਹੀ ਲਿਆਉਣ ਵਾਲੇ, ਫਿਰ ਮੈਂ ਵੀ ਲੇਟ ਹੋ ਗਈ ਇਹਨਾਂ ਦੇ ਨਾਲ ਹੀ। ਮੇਰੇ ਨਾਲ ਦੇ ਹੁੰਦੇ ਵੀ ਲੇਟ ਹੀ ਹੋਣਾ ਸੀ।
ਅੰਦਰ ਹੀ ਆ ਗਏ।
ਸਾਡੇ ਸਰਦਾਰ ਜੀ ਲੇਟ ਸੀ।
ਅੰਮਾ, ਤੁਸੀਂ ਵੀ ਕਰਾਉਣ ਲੱਗੇ ਹੋ?
ਜਾਓ ਫਿਰ ਕਰਾ ਲਓ। ਹਾਂ, ਕਰਾ ਲਓ, ਕਰਾ ਲਓ।
ਪਿੱਛੋਂ ਵੀ ਇੱਕੋ ਜਿਹੇ ਕਰਾ ਲਓ ਨਾ ਨਾਲ ਹੀ।
ਮੇਰੇ ਵੇਖੋ। ਤੁਸੀਂ ਵੀ ਕਰਾਓ। ਹਾਂ, ਨੀਲਮ ਭੂਆ ਨਮਸਤੇ।
ਹਾਂ, ਨਮਸਤੇ ਜੀ।
ਮੇਰੇ ਵੀ ਵਿਖਾ।
ਟਾਈਮ ਨਹੀਂ ਲੱਗਣ ਡਿਆ ਮਿਲਣ ਦਾ।
ਬਹੁਤ ਭਾਰੇ ਆ।
ਹਾਂ, ਮੈਨੂੰ ਬਸ ਕਿਰੇ।
ਮੈਂ ਹੁਣ ਟਾਈਮ ਨਹੀਂ ਲੱਗਣ ਡਿਆ।
ਸਾਰੇ ਜਾਣੇ ਇੱਥੇ ਆ।
ਕਰ ਕਰਕੇ ਨਾ।
ਤੇ ਆ ਸਾਡੇ ਮਿੱਠੂ ਕੀਵੀ ਆ। ਕੀਵੀ, ਮਿੱਠੂ।
ਤੇ ਮਜ਼ਾਕ ਹੀ ਬਣ ਗਿਆ।
ਮੋਏ ਮੋਏ।
ਮਾਂ, ਕੀ ਹੋਇਆ? ਕੀ ਹੋਇਆ?
ਮੈਂ ਕਿਹਾ ਕੌਣ ਡਿੱਗ ਗਿਆ?
ਥੈਲਾ ਡਿੱਗ ਗਿਆ। ਤੇ ਮਿੱਠੂ ਕੀਵੀ ਏਦਾਂ ਹੀ ਡਰ ਗਏ। ਕੀਵੀ।
ਅੱਜ haldi di ਰਸਮ ਤੋਂ ਬਾਅਦ 'ਚ ਆ ਗਏ ਦੀਦੀ ਹੁਣਾਂ ਨਾਲ ਘਰ, ਤੇ ਹੁਣ ਸਾਰੇ ਹੀ ਤਕਰੀਬਨ ਤਕਰੀਬਨ ਥੱਕੇ ਹੋਏ ਆ। ਹੁਣ ਕਰਾਂਗੇ ਰੈਸਟ। ਕੱਲ ਮਿਲਾਂਗੇ ਨਵੇਂ ਵਲੌਗਸ। Good night.